ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਮੈਂ ਤੁਹਾਡਾ ਜਨ ਕਲਸੀ, ਤੁਸੀਂ ਦੇਖ ਰਹੇ ਹੋ Dainik Savera. ਅੱਜ ਜਿਵੇਂ ਕਿ ਪਤਾ ਹੀ ਆ ਵੀ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਚੱਲ ਰਹੇ ਆ ਜੀ, ਤੇ ਉਸ ਨੂੰ ਮੁੱਖ ਰੱਖਦੇ ਹੋਏ ਅੱਜ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ Cortenuova ਬੈਰਗਾਮੋ ਦੀ ਸੰਗਤ ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਇਕੱਠੀ ਹੋਈ ਆ। ਜਿੱਦਾਂ ਕਿ ਭਾਜੀ, ਜਿੱਦਾਂ ਕਿ ਪੰਜਾਬ ਹਮੇਸ਼ਾ ਹੀ ਲੋਕਾਂ ਦੇ ਵਾਸਤੇ ਖੜਦਾ ਰਿਹਾ, ਜਿੱਥੇ ਵੀ ਕਿਤੇ ਭੁਚਾਲ ਆਏ, ਜਿੱਥੇ ਵੀ ਕਿਤੇ ਹੜ੍ਹ ਆਏ, ਬਾਹਰਲੀਆਂ ਕੰਟਰੀਆਂ ਤੱਕ ਵੀ ਲੋਕਾਂ ਨੂੰ ਰਾਸ਼ਨ ਪਹੁੰਚਾਉਣ 'ਚ ਪੰਜਾਬ ਪਹਿਲੇ ਨੰਬਰ ਤੇ ਰਿਹਾ। ਜਦੋਂ ਕਿ ਅੱਜ ਪੰਜਾਬ ਨੂੰ ਲੋੜ ਆ, ਸਾਨੂੰ ਉੱਥੇ ਮਦਦ ਦੀ ਲੋੜ ਆ, ਕਈ ਜਾਨਵਰਾਂ ਦੀਆਂ, ਕਈਆਂ ਦੇ ਘਰ ਹੜ੍ਹ ਗਏ, ਫਸਲ ਤਬਾਹ ਹੋ ਗਈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਅੱਜ ਪੰਜਾਬ ਦੇ ਨਾਲ ਕੋਈ ਨਹੀਂ ਖੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਰੀ ਸੰਗਤ ਜਾਣਦੀ ਆ ਕਿ ਜੋ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਦਾ ਪ੍ਰਕੋਪ ਆਇਆ ਆ, ਜੋ ਡੈਮਾਂ ਤੋਂ ਪਾਣੀ ਛੱਡਿਆ ਗਿਆ, ਉਹਦੇ ਨਾਲ ਜਿਹੜਾ ਸਾਡਾ ਨੁਕਸਾਨ ਹੋਇਆ ਆ, ਜ਼ਿਮੀਂਦਾਰੇ ਦਾ ਨੁਕਸਾਨ ਹੋਇਆ ਆ, ਖੇਤੀ ਤਬਾਹ ਹੋਈ ਆ, ਜਾਂ ਡੰਗਰ ਵੱਛੇ ਦਾ, ਜਾਂ ਜਿਹੜਾ ਘਰਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਏ ਆ। ਸੋ ਆਪਾਂ ਬਾਹਰ ਬੈਠੇ ਸਾਰੇ ਸੋਸ਼ਲ ਮੀਡੀਆ ਤੇ ਦੇਖਦੇ ਆ। ਸੋ ਸਾਡੀ ਜਿਹੜੀ ਬੇਨਤੀ ਆ, ਕਿਉਂਕਿ ਸਰਕਾਰਾਂ ਆਪਣੇ ਤੌਰ ਤੇ ਜਿੰਨਾ ਕੁ ਉਹ ਕਰ ਰਹੇ ਨੇ, ਉਮੀਦ ਬਹੁਤ ਆ ਸਰਕਾਰਾਂ ਤੋਂ, ਪਰ ਜਿੰਨਾ ਲੋੜ ਆ ਓਨਾ ਨਹੀਂ ਹੋ ਰਿਹਾ। ਸੋ ਜਿਹੜੀਆਂ ਜਥੇਬੰਦੀਆਂ ਉੱਥੇ ਸੇਵਾਵਾਂ ਨਿਭਾ ਰਹੀਆਂ ਨੇ, ਉਹ ਧੰਨਤਾ ਦੇ ਯੋਗ ਨੇ। ਨੌਜਵਾਨ ਵੀਰ ਆ, ਆਪਾਂ ਨਹੀਂ ਨਕਾਰ ਸਕਦੇ, ਬਹੁਤ ਜਥੇਬੰਦੀਆਂ ਨੇ ਜਿਹੜੀਆਂ ਕਿ ਪੰਥ ਦੇ ਨਾਂ ਤੇ ਪੈਸਾ ਇਕੱਠਾ ਕਰਦੀਆਂ ਨੇ, ਪਰ ਬਹੁਤ ਹੀ ਜਥੇਬੰਦੀਆਂ ਇਦਾਂ ਦੀਆਂ ਵੀ ਨੇ ਜੋ ਦਿਨ ਰਾਤ ਉੱਥੇ ਪਾਣੀ ਦੇ ਵਿੱਚ ਰਹਿ ਕੇ ਸੇਵਾ ਕਰ ਰਹੇ ਨੇ, ਜਾਂ ਜਿਹੜੇ ਪੱਤਰਕਾਰ ਵੀਰ ਆ ਉੱਥੇ ਸਾਰਾ ਕੁਝ ਦਿਨ ਰਾਤ ਜੋ ਬਾਹਰ ਬੈਠੀ ਸੰਗਤ ਤੱਕ ਪਹੁੰਚਦਾ ਕਰਨ ਡਏ ਨੇ। ਸੋ ਸਾਡਾ ਜਿਹੜਾ ਫਰਜ਼ ਆ, ਪੰਜਾਬ ਜਦੋਂ ਵੀ ਪੰਜਾਬ ਤੇ ਕੋਈ ਔਖਾ ਸਮਾਂ ਆਇਆ ਆ, ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਆ। ਬੜੇ ਔਖੇ ਔਖੇ ਸਮੇਂ ਆਏ, ਚੜ੍ਹਦੀ ਕਲਾ 'ਚ ਰਿਹਾ ਆ। ਇਹ ਸਮਾਂ ਔਖਾ ਆ, ਲੰਘ ਜਾਣਾ ਆ, ਪਰ ਲੋੜ ਆ ਅਸੀਂ ਜਿਹੜੇ ਸਾਡੇ ਐਨ ਆਰ ਆਈ ਵੀਰ ਆ, ਅੱਜ ਗੁਰੂ ਘਰ ਦੇ ਵਿੱਚ ਵੀ ਬੇਨਤੀ ਕੀਤੀ ਆ। ਸੋ ਵੀਰ ਹੁਣਾਂ ਨੇ ਬੇਨਤੀ ਕੀਤੀ ਸੀ, ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਸਾਰੀ ਬੈਰਗਾਮੋ ਦੀ, ਸਾਰੀ ਇਟਲੀ ਦੀ, ਸਾਰੀ ਯੂਰਪ ਦੀ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਆ ਕਿ ਲੋੜ ਆ ਅਸੀਂ ਆਪਣੇ ਪਿੰਡਾਂ ਦੀ ਬਾਂਹ ਫੜੀਏ। ਜਥੇਬੰਦੀਆਂ ਨਿੱਜੀ ਤੌਰ ਤੇ ਜਿੰਨਾ ਕੁ ਉੱਥੇ ਕਰ ਰਹੀਆਂ ਨੇ, ਬਹੁਤ ਸਲੂਟ ਆ ਉਹਨਾਂ ਨੂੰ, ਉਹ ਕਰ ਰਹੇ ਨੇ, ਪਰ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਅਸੀਂ ਭੇਡ ਚਾਲ, ਜਿੱਦਾਂ ਕਿ ਪਿੱਛੇ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਉਹ ਕੈਨੇਡਾ 'ਚ ਜਿਹੜੇ ਵੀਰ ਕੋਲੋਂ ਐਕਸੀਡੈਂਟ ਹੋਇਆ ਸੀਗਾ, ਚਲੋ ਉਹ ਗਲਤੀ ਜਿਹੜੀ ਸੀ ਨਹੀਂ ਸੀ, ਪਰ ਸਾਡੀ ਸੰਗਤ ਨੇ ਉਸ ਪਰਿਵਾਰ ਤੱਕ ਰੁਪਈਆ ਨਹੀਂ ਪਹੁੰਚਿਆ ਤੇ ਸਾਡੀ ਸੰਗਤ ਨੇ ਲੱਖਾਂ ਦੇ ਹਿਸਾਬ ਨਾਲ ਡਾਲਰ ਜਿਹੜੀ ਉਹ ਫੇਕ ਪਟੀਸ਼ਨਾਂ, ਫੇਕ ਗਿਆਰਾਂ ਬਾਰਾਂ ਪੇਜਾਂ ਦੇ ਅਕਾਊਂਟ ਬਣੇ, ਉਹਨਾਂ 'ਚ ਪਾ ਦਿੱਤਾ।
ਲੱਖਾਂ ਦੀ ਤਾਦਾਦ।
ਸੋ ਸੰਗਤ ਦੇ ਚਰਨਾਂ 'ਚ ਬੇਨਤੀ ਆ, ਆਪਣੇ ਪਿੰਡਾਂ ਦੀ ਬਾਂਹ ਫੜੋ, ਕਿਤੇ ਕੋਈ ਮਾਇਆ ਇਦਾਂ ਨਾ ਭੇਜੋ, ਭੇਡ ਚਾਲ ਨਾ ਫੜੀਏ। ਅਸੀਂ ਆਪਣੇ ਆਪਣੇ ਪਿੰਡਾਂ 'ਚ ਆਪਣੇ ਆਪਣੇ ਵੀਰਾਂ ਭੈਣਾਂ ਦੀ ਬਾਂਹ ਫੜੀਏ, ਜਿਹੜੀ ਆਪਣੀ ਦਸਵੰਧ ਆ ਉਹ ਆ ਜਿਹੜੇ ਆਉਣ ਵਾਲੇ ਦੋ ਤਿੰਨ ਮਹੀਨੇ ਆ, ਜਿੰਨੀ ਵੀ ਮਾਇਆ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ, ਕਿਉਂਕਿ ਹੜ੍ਹ ਆਇਆ ਸਭ ਨੂੰ ਦਿਸਿਆ, ਹੁਣ ਹੜ੍ਹ ਤੋਂ ਬਾਅਦ ਜਿਹੜੇ ਨੁਕਸਾਨ ਉਹ ਹੁਣ ਦਿਸਣੇ ਸ਼ੁਰੂ ਹੋਏ ਆ। ਘਰਾਂ ਦੇ ਵਿੱਚ ਚਾਰ ਚਾਰ ਫੁੱਟ ਰੇਤਾ ਚੜ੍ਹੀ ਹੋਈ ਆ। ਸੋ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਇਹ ਪ੍ਰਕੋਪੀ ਆਈ ਆ, ਉਹਨਾਂ ਨੂੰ ਬੇਨਤੀ, ਆਪਣੇ ਪਿੰਡਾਂ ਦੀ ਬਾਂਹ ਫੜੋ, ਨਿੱਜੀ ਤੌਰ ਤੇ ਉਹਨਾਂ ਪਿੰਡਾਂ ਤੱਕ ਪਹੁੰਚ ਕਰੋ, ਜਾਂ ਜਿਹੜੇ ਪਿੰਡਾਂ 'ਚ ਨਹੀਂ ਹੜ੍ਹ ਆਇਆ ਉਹਨਾਂ ਪਿੰਡਾਂ ਦੇ ਨੌਜਵਾਨ ਆਪਣੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰੋ, ਉਹ ਉੱਥੇ ਦੀਆਂ ਲੋਕਲ ਜਥੇਬੰਦੀਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਮਾਇਆ ਜ਼ਰੂਰ ਭੇਜੋ। ਸਾਡੀ ਦਸਵੰਧ ਸਹੀ ਥਾਂ ਤੇ ਪੁੱਜਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਦਸਵੰਧ ਸਾਡੀ ਸਿੱਖ ਕੌਮ ਮਾਇਆ ਵੱਲੋਂ ਕਮੀ ਨਹੀਂ, ਮਾਇਆ ਬਹੁਤ ਭੇਜਦੀ ਆ, ਪਰ ਕਈ ਵਾਰ ਹੁੰਦਾ ਆ ਵੀ ਜਿਹੜੀ ਮਾਇਆ ਆ ਉਹ ਲੋੜਵੰਦਾਂ ਤੱਕ ਨਹੀਂ ਪਹੁੰਚਦੀ, ਉੱਥੇ ਵੀ ਕਿਤੇ ਨਾ ਕਿਤੇ ਕੋਈ ਪੱਖਪਾਤ ਹੋ ਜਾਂਦਾ ਆ। ਸੋ ਬੇਨਤੀ ਆ, ਜਿਹੜੀ ਦਸਵੰਧ ਭੇਜਣੀ ਆ ਉਹ ਸਹੀ ਹੱਥਾਂ ਤੱਕ ਪਹੁੰਚੇ, ਲੋੜਵੰਦਾਂ ਤੱਕ ਪਹੁੰਚੇ, ਤੇ ਕੋਸ਼ਿਸ਼ ਕਰਿਓ ਆਪ ਜੇ ਕੋਸ਼ਿਸ਼ ਕਰ ਸਕਦੇ ਆ ਆਪਣੇ ਪਰਿਵਾਰਾਂ ਨੂੰ ਪਿੱਛੇ ਭੇਜੋ, ਪਰਿਵਾਰ ਨਿੱਜੀ ਉਹਨਾਂ ਪਿੰਡਾਂ 'ਚ ਜਾ ਕੇ, ਉਹਨਾਂ ਏਰੀਏ 'ਚ ਜਾ ਕੇ ਆਪਣੇ ਹੱਥੀਂ ਸੇਵਾ ਕਰਕੇ ਆਉਣ ਜੀ।
ਇਹ ਭਾਈ ਸਾਹਿਬ ਸੀਗੇ ਗੁਰਦੁਆਰਾ Cortenuova ਸਿੰਘ ਸਭਾ ਦੇ ਮੁੱਖ ਸੇਵਾਦਾਰ। ਇੱਕ ਭਾਜੀ ਤੁਹਾਡੀ ਬਹੁਤ ਵਧੀਆ ਗੱਲ ਰਹੀ, ਵਧੀਆ ਗੱਲ ਕਹੀ ਹੈ ਤੁਸੀਂ। ਅਸੀਂ ਵੀ ਆਪਣੇ ਮਾਧਿਅਮ ਰਾਹੀਂ, ਅਸੀਂ ਵੀ ਆਪਣੇ ਚੈਨਲ ਰਾਹੀਂ ਉਹ ਸਿੱਖ ਸੰਗਤ ਸਿੱਖ ਸੰਗਤ ਕਾ ਸਾਰੇ ਪੰਜਾਬ ਵਾਸੀਆਂ ਨੂੰ ਤੇ ਬਾਹਰ ਜਿਹੜੇ ਰਹਿੰਦੇ ਆ ਸਾਡੇ ਐਨ ਆਰ I ਵੀਰ, ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਕਿਸੇ ਨੂੰ ਨਾ ਪੈਸਾ ਦੇ ਕੇ, ਕਿਉਂਕਿ ਸਾਰੇ ਪਿੰਡਾਂ 'ਚੋਂ ਬੱਚੇ ਬਾਹਰ ਆਏ ਹੋਏ ਆ ਅੱਜ ਕੱਲ੍ਹ ਦੇ ਵਿੱਚ, ਆਪਣੇ ਪਿੰਡ 'ਚੋਂ ਮੋਹਤਬਰ ਬੰਦਾ ਫੜੋ, ਉਹ ਪੈਸੇ ਉਹਨੂੰ ਦਿਓ ਤੁਸੀਂ, ਤੇ ਉਹ ਜਾ ਕੇ ਉੱਥੇ ਦੇ ਏਰੀਆ ਦਾ ਮੁਆਇਨਾ ਕਰਕੇ ਉਹਨਾਂ ਨੂੰ ਪੈਸੇ ਉਹਨਾਂ ਤੱਕ ਪਹੁੰਚਾਵੇ, ਤਾਂ ਕਿ ਜਿਹੜਾ ਆਪਣਾ ਇੱਕ ਇੱਕ ਰੁਪਈਆ ਜਿਹੜਾ ਉਹਦਾ ਸਹੀ ਹੱਥਾਂ ਦੇ ਵਿੱਚ ਜਾ ਸਕੇ। ਤੇ ਦਸਵੰਧ
ਪਰ ਦਸਵੰਧ ਜ਼ਰੂਰ ਦਿਓ, ਬੇਨਤੀ ਇਹ ਆ, ਇਸ ਗੱਲ ਤੋਂ ਗੁਰੇਜ਼ ਨਾ ਕਰਿਓ, ਜਿੰਨੀ ਵੱਧ ਤੋਂ ਵੱਧ ਹੋ ਸਕਦੀ ਆ ਮਾਇਆ ਜ਼ਰੂਰ ਭੇਜਿਓ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ, ਬਹੁਤ ਖੇਤੀ ਦਾ ਨੁਕਸਾਨ ਹੋ ਗਿਆ ਆ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਬਹਿਰਗਾਮੋ ਦੀਆਂ ਸੰਗਤਾਂ ਦੇ ਚਰਨਾਂ 'ਚ ਵੀ ਬੇਨਤੀ ਆ, ਜਿਹੜੇ ਤਾਂ ਨਿੱਜੀ ਤੌਰ ਤੇ ਭੇਜ ਸਕਦੇ ਆ ਬਹੁਤ ਚੜ੍ਹਦੀ ਕਲਾ, ਨਹੀਂ ਆ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨਾਲ ਤੁਸੀਂ ਰਾਬਤਾ ਕਰਕੇ ਮਾਇਆ ਦੇ ਸਕਦੇ ਆ। ਸਾਡੀ ਕੋਸ਼ਿਸ਼ ਹੋਊਗੀ, ਮੈਂ ਅੱਜ ਵੀ ਬੇਨਤੀ ਕੀਤੀ ਆ ਕਿ ਜਿਹੜੀਆਂ ਉੱਥੇ ਬਹੁਤ ਸਤਿਕਾਰਯੋਗ ਭਰੋਸੇਯੋਗ ਜਥੇਬੰਦੀਆਂ ਸੇਵਾਵਾਂ ਕਰ ਰਹੀਆਂ ਨੇ, ਪੱਤਰਕਾਰ ਵੀਰ ਨੇ, ਅਸੀਂ ਉਹਨਾਂ ਨਾਲ ਰਾਬਤਾ ਕਰਕੇ ਸਹੀ ਹੱਥਾਂ ਤੱਕ ਮਾਇਆ ਪਹੁੰਚਦੀ ਕਰਾਂਗੇ ਤੇ ਉਹ ਜਿੰਨੀ ਵੀ ਮਾਇਆ ਹੋਊਗੀ ਉਹਦਾ ਸੰਗਤ ਨੂੰ ਵੇਰਵਾ ਦਿੱਤਾ ਜਾਊਗਾ। ਸੋ ਸਾਰੀ ਸੰਗਤ ਇਸ ਔਖੀ ਘੜੀ ਵਿੱਚ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।